ਵੀ ਦੋਸਤੋ ਇੱਕ ਤੁਹਾਨੂੰ ਚੀਜ਼ ਦਿਖਾ ਲੈਣੀ ਆ ਆ ਦੇਖੋ ਜੀ ਆ ਪੰਜਾਬ ਦਾ ਜਿਹੜਾ ਪੁਰਾਣਾ ਕਲਚਰ ਬੀਬੀਆਂ ਹੱਥੀ ਸਵੈਟਰ ਬੁਣ ਕੇ ਤੇ ਤਿਆਰ ਕਰ ਰਹੀਆਂ ਜਿੱਦਾਂ ਜਿੱਦਾਂ ਠੰਡ ਵਧੀ ਜਾਂਦੀ ਆ ਮੀਂਹ ਪੈਣ ਤੋਂ ਬਾਅਦ ਤੇ ਆਂਟੀ ਕਿੰਨੇ ਕੁ ਦਿਨਾਂ ਵਿੱਚ ਹੋ ਜਾਂਦਾ ਤਿਆਰ ਇਹ
ਦੱਸ ਦੇ ਭੈਣ ਕਹਿੰਦਾ ਪੰਦਰਾਂ ਦਿਨ ਲੱਗ ਜਾਂਦੇ ਆ
10 15 ਦਿਨ ਲੱਗ ਜਾਂਦੇ ਜੀ।
15 ਦਿਨਾਂ ਵਿੱਚ ਇੱਕ ਹੋ ਜਾਂਦਾ ਜੀ
ਹਫ਼ਤੇ 'ਚ ਵੀ ਹੋ ਜਾਂਦਾ ਜੇ ਲੱਗੇ ਰਹਿਣ ਤਾਂ।
ਹਾਂਜੀ ਹਾਂਜੀ
ਹਫ਼ਤੇ 'ਚ ਵੀ ਹੋ ਜਾਂਦਾ ਮਤਲਬ ਤੁਸੀਂ ਤਾਂ ਜਦੋਂ ਜਿਹਦੀ ਲੱਗੀਆਂ ਜਾਂ ਨਹੀਂ
ਹਫ਼ਤੇ 'ਚ।
ਹੱਥ ਪਾਉਣਾ ਅਸਾਂ
ਮ- ਮਤਲਬ ਦੇਖਣਾ ਜਿੱਤ ਦੀ ਕਿਹੜੀ ਆ ਉਹਦਾ ਹੱਥ ਕਿਹਦਾ ਤੇਜ਼ ਆ ਜ਼ਿਆਦਾ
ਹਾਂ ਜਲਦੀ ਕਿਹੜੀ
ਭੈਣ ਕਾਂਤਾ ਦਾ
ਲੈ ਨਹੀਂ ਨਹੀਂ।
ਸੱਚੀ ਆਂਟੀ
ਨਹੀਂ ਨਹੀਂ ਇਹਦਾ ਕੋਈ ਹੱਥ ਨਹੀਂ ਤੇਜ਼ ਹੈਗਾ ਇਹ ਤਾਂ
ਹਾਂਜੀ
ਆ ਜਸਵੀਰ ਆਂਟੀ ਦਾ ਆ।
ਨਹੀਂ ਆਂਟੀ ਦੇ ਸੱਚ ਦਾ ਪ੍ਰੋਗਰਾਮ ਸੱਚ ਦੱਸ ਕਿਹੜੀ ਦਾ
ਜਸਵੀਰ ਆਂਟੀ ਦਾ ਆ। ਆ ਜਿਹੜੀ ਆਂਟੀ।
ਆ ਜਸਵੀਰ ਆਂਟੀ ਦਾ ਭੈਣ ਜੀ ਦਾ
ਅੱਛਾ ਜੀ ਅੱਛਾ ਜੀ, ਹਾਂ ਆਂਟੀ ਦਾ ਤੇਜ਼
ਇਹ ਛੇਤੀ ਬੁਣ ਲੈਂਦੀ ਜਸਵੀਰ ਆਂਟੀ। ਜਸਵੀਰ ਆਂਟੀ
ਆ ਮੇਰਾ ਬੁੰਡ ਬਣ
ਨਹੀਂ
ਜਲਦੀ ਬੁਣ ਲੈਂਦੀ।
ਫੜ ਲਿਆ
ਨਹੀਂ ਆਪਣੇ ਵਾਲਾ ਹੈ ਨਹੀਂ
ਅ, ਮੈਂ ਕਿਹਾ ਨਵੀਆਂ ਨੋਹਾਂ ਨੂੰ ਉਹਨਾਂ ਨੂੰ ਵੀ ਸਿਖਾ ਲਿਆ ਕਰੋ ਦੋ ਚਾਰ ਲਾ ਕੇ ਬਿਠਾ ਲਿਆ ਕਰੋ
ਅੱਛਾ ਜੀ ਠੀਕ ਹੈ ਜੀ ਬਿਠਾ ਲਿਆ ਕਰਾਂਗੇ
ਨਹੀਂ ਜਿਹੜੀਆਂ ਬਾਹਲੀਆਂ ਨਵੀਆਂ ਆ
ਆ ਜਸਵੀਰ ਆਂਟੀ ਵੀ ਛੇਤੀ ਬਣਾ ਲੈਂਦੀ ਹੈ
ਹਾਂ ਬਿਠਾ ਲਿਆ ਕਰਾਂਗੇ
ਆ ਆਂਟੀ ਅਹ, ਆਂਟੀ ਇਹ ਕੀ ਬਣਾਉਣ ਲੱਗੇ ਸਵੈਟਰ ਜਾਂ ਹੋਰ ਕੁਛ
ਫਰਾਕ
ਬੱਚੇ ਦੀ ਫਰਾਕ ਬਣਾਉਂਦੀ ਹੈ
ਫਰਾਕ ਅੱਛਾ ਪੋਤਿਆਂ ਪੋਤੀਆਂ ਲਈ ਕਿ ਦੋਤਿਆਂ ਲਈ ਆ ਦੇਖਿਆ ਦੋਤੀਆਂ ਨਾਲ ਜ਼ਿਆਦਾ ਦੋਤੇ ਦੋਤੀਆਂ ਨਾਲ ਕਰਦੀਆਂ ਬੁੜੀਆਂ ਆ ਦੇਖ ਲਓ ਨੋਹਾਂ ਸੁਣ ਲਓ ਦੇਖ ਲਓ ਜਿਹੜੀਆਂ ਸੁਣਦੀਆਂ ਆ ਆ ਬੀਬੀ ਇੱਥੇ ਨਾ ਥੜੇ ਤੇ ਬਹਿ ਕੇ ਚੋਰੀ ਚੋਰੀ ਆ ਦੇਖ ਲਓ ਦੋਤੀ ਲਈ ਬਣਾ ਰਹੇ ਆ ਨਾਲੇ ਇਹਨੂੰ ਕਹੇ ਪੋਤੀ ਲਈ ਵੀ ਬਣਾਵੇ
ਦੋ ਧੀ ਲਈ। ਅੱਛਾ।
ਰੱਬ ਦੇਵੇ ਆਹੀ ਪੋਤੀ ਨੂੰ ਵੀ ਬਣਾ ਦੇਵਾਂਗੇ
ਹਾਂ
ਪੋਤੀ ਜਾਂ ਬਣਾਏਂਗੇ ਉਹਨੂੰ ਬਣਾ ਦੇਵਾਂਗੇ
ਹਾਂ
ਹੂੰ
ਇਹ ਅ, ਆਂਟੀ ਅ, ਕਿੰਨਾ ਟਾਈਮ ਲਾਉਣੀ ਆ ਰੋਜ਼
ਹਾਂਜੀ ਅਸੀਂ ਥੋੜ੍ਹਾ ਕੁ ਦੇਰ ਹੀ ਲਾਈ ਟਾਈਮ
ਘੰਟਾ ਦੋ ਘੰਟੇ ਲਾ ਲਈਦੇ ਆ
ਦੋ ਕੁ ਘੰਟੇ ਲਾ ਲਈਦੇ ਆ
ਘਰ ਦਾ ਕੰਮ ਕੁੰਮ ਨਿਬੇੜ ਕੇ ਫੇਰ ਫੜ ਲਈਦੀ ਸਲਾਈਆਂ
ਹੋਰ
ਨਾਲੇ ਮਤਲਬ ਜਿਹਦਾ ਮਤਲਬ ਇੱਕ ਦੂਜੇ ਦਾ ਨਾਲ ਮਨ ਹੌਲਾ ਕਰ ਲੈਣਾ ਗੱਲਾਂ ਬਾਤਾਂ ਹਨਾ
ਹਾਂਜੀ ਨਾਲੇ ਚਗਲਾ ਵੀ ਨਾਲੇ ਲੋਕਾਂ ਦੀ ਚੁਗਲੀਆਂ ਕਰ ਲੈਣੀਆਂ
ਚੁਗਲੀਆਂ ਨਾਲ ਚੁਗਲੀਆਂ ਕਰ ਲੈਣੀਆਂ ਨਾਲੇ ਹੋਰ ਨਾਲ
ਅ, ਚੁਗਲੀਆਂ ਚਾਗਲੀਆਂ ਇਧਰੋਂ ਨਾਲੇ ਹੱਥ ਚੱਲੀ ਜਾਣੇ ਆ ਤੇ
ਉਧਰ ਮੂੰਹ ਚੱਲੀ ਜਾਣਾ ਹੈ।
ਢਿੱਡ ਖਾਲੀ ਕਰੀ ਨਾਲ ਨਾਲ
ਨਾਲ ਨਾਲ ਐ ਨਾ ਫਿਰ ਜਦੋਂ ਜਦੋਂ ਗੱਲਾਂ ਬਾਤਾਂ ਕਰਦੀਆਂ ਹੁੰਦੀਆਂ ਅ, ਜਿੱਦਾਂ ਨੋਹਾਂ ਦੀਆਂ ਕਰਦੀਆਂ ਹੁੰਦੀਆਂ ਕਿ ਸਾਰਿਆਂ ਨੂੰ ਰਗੜ ਦਿੰਦੀਆਂ ਬੱਚੇ
ਹਾਂ ਨਹੀਂ ਨਹੀਂ ਅਸੀਂ ਆਪਣੀਆਂ ਕਰ ਅਸੀਂ ਆਪਣੀਆਂ ਕਰ
ਆਪਣੀਆਂ ਹੀ
ਅੱਛਾ ਆਪਣੀਆਂ ਕਿਸੇ ਦੀਆਂ ਨਹੀਂ ਅੱਛਾ ਮੈਂ ਖਰੇ ਕਿਸੇ ਦੀਆਂ ਕਰਨ ਲੱਗ ਪਈਆਂ ਹੋਣੀਆਂ ਵੀ ਕੋਈ ਗੱਲ ਕਰਨ ਨੂੰ ਬਹਾਨਾ ਤੇ ਚਾਹੀਦਾ ਹੀ ਆ ਹਨਾ ਆਂਟੀ
ਹਾਂ ਨਹੀਂ ਅਸੀਂ ਕਿਸੇ ਦੀ ਨਹੀਂ
ਹਾਂ।
ਆਂਟੀ ਆ ਤੁਸੀਂ ਆਹ ਜਿਹੜੀ ਕੋਟੀ ਪਾਈ ਇਹ ਬਣੀ ਸੀਤੀ ਸਮਾਈ ਕਾ ਆਪ ਸੁਣੀ ਇਹ ਰੈਡੀਮੇਡ ਰਹੀ ਸੀ
ਨਹੀਂ ਇਹ ਰੈਡੀਮੇਡ ਲਈ ਸੀ। ਉਦਾਂ ਅਸੀਂ ਆਪਣੇ ਹੱਥ ਦੀ ਆਪ ਬਣਿਆ ਹੈਗਾ ਸਾਡੇ ਤੋਂ ਬਣਦੀਆਂ।
ਤੁਸੀਂ ਚਲੋ ਮੈਂ ਆਈ ਤੁਹਾਡੇ ਮਗਰ ਹੀ
ਬਖਸ਼ ਆਂਟੀ
ਅੱਛਾ ਇਹ ਤੁਸੀਂ ਵੀ ਆਂਟੀ ਨਿ- ਨਿੱਕੇ ਨਿਆਣਿਆਂ ਦਾ ਬਣਾਉਣੀ ਆ
ਨਹੀਂ ਮੈਂ ਆਪਣਾ ਬਣਾਉਣੀ ਕੋਟੀ
ਇਹ ਆਪਣੀ ਕੋਟੀ।
ਨਹੀਂ ਆਪਣਾ ਬਣਾਉਂਦੀ
ਹਾਂਜੀ
ਹਾਂਜੀ ਆਹ ਆਂਟੀ ਤਾਂ ਆਪਣਾ ਬਣਾਉਂਦੇ ਤੁਸੀਂ ਕਿਹਦਾ ਬਣਾਉਂਦੇ ਆ
ਮੈਂ ਆਪਣੀ ਜੈਕਟ ਬਣਾਉਣੀ ਹੈ
ਆ ਜਾ ਅੰਦਰ।
ਠੀਕ ਹੈ ਜੀ
ਹਾਂਜੀ
ਆ ਜਾ ਅੰਦਰ
ਤੇ ਜੇ ਬਿੱਲ- ਜਿੱਦਾਂ ਬਿੱਲਾ ਕਵੇ ਮੰਮੀ ਮੇਰੇ ਲਈ ਵੀ ਬਣਾ ਦੇ
ਬਿੱਲਾ ਨਹੀਂ ਪਾਉਂਦਾ ਬਿੱਲਾ ਬਜ਼ਾਰੀ ਪਾਉਂਦਾ ਹਾਂਜੀ
ਠੀਕ ਆ ਇਹ ਇਹ ਉਹ ਬਾਜ਼ਾਰੀ ਨਾਲੋਂ ਨਿੱਘੀਆਂ ਹੁੰਦੀਆਂ ਉਦਾਂ
ਉਹਦਾ ਨਿੱਘੀ ਹੁੰਦੀ
ਬਹੁਤ ਦੇਖੋ ਤਾਂ
ਇਹ ਇਹ ਕੀ ਆ ਜੀ ਬਾਂਹ
ਆ ਬਿੱਲਾ ਸਾਡਾ ਵਿਆਹ ਇਕੱਠੀ ਕਰ ਦੇਣਾ ਹਾਂਜੀ
ਵਾਹ
ਆ ਦੇਖ ਲਓ ਵੀ ਬਾਂਹ ਬਣ ਗਈ ਆ ਤੇ ਇਹ ਚੀਜ਼ਾਂ ਨਾ ਮੈਂ ਤਾਂ ਤੁਹਾਨੂੰ ਦਿਖਾਉਣ ਲੱਗਾ ਇਹ ਪੁਰਾਣਾ ਪੰਜਾਬ ਦਾ ਕਲਚਰ ਜਿਹੜਾ ਅਹ, ਆਂਟੀ ਇਹ ਤੁਹਾਨੂੰ ਵੀ ਆਉਂਦੀ ਬੁਣਨੇ ਜੀ
ਹੂੰ ਹਾਂਜੀ ਹਾਂਜੀ ਦੱਸੋ ਜੀ
ਹਾਂਜੀ
ਮੈਨੂੰ ਆਉਂਦੀ ਹੈ ਪਰ ਮੈਂ ਨਹੀਂ ਹੁਣ ਬੁਣਦੀ
ਉਦਾਂ ਆਉਂਦੀ ਆ ਨਾ ਪੁਰਾਣੀਆਂ ਬੀਬੀਆਂ ਸਾਰੀਆਂ ਜਿੰਨੀਆਂ ਵੀ ਆ
ਹਾਂ ਹਾਂ ਇਹ ਕੰਮ ਤਾਂ ਜ਼ਰੂਰੀ ਹੈ।
ਇਹ ਸਭ ਨੂੰ ਆਉਂਦੇ ਆ।
ਆਉਂਦੇ ਆ ਨਾ ਤੇ ਆ ਜਿੱਦਾਂ ਹੁਣ ਜਿੱਦਾਂ ਨਵੀਆਂ ਬੀਬੀਆਂ ਨੂੰ ਵੀ ਲਾ ਕੇ ਬਿਠਾ ਲਿਆ ਕਰੋ ਕੋਈ ਸਿੱਖ ਹੀ ਲੈਂਦੀ ਆ।
ਹਾਂ ਨਹੀਂ ਸਿੱਖਣ ਦੀ ਉਹਨਾਂ ਨੂੰ ਚਾਹੀਦਾ ਸ਼ੌਕ ਚਾਹੀਦਾ ਕਿਉਂ ਨਹੀਂ ਸਿਖਾਵਾਂਗੇ?
ਟਾਈਮ ਹੀ ਹੈ ਨਹੀਂ ਨਾ ਫੋਨ ਚਲਾਉਣ ਵਿੱਚ ਬਿਜ਼ੀ ਰਹਿੰਦੀਆਂ।
ਹਾਂਜੀ ਕੋਈ ਨਾ ਕੋਈ ਨਾ ਆ ਜਾ ਹੁਣ ਜੀ ਸਤਿ ਸ਼੍ਰੀ ਅਕਾਲ ਜੀ
ਹਾਂਜੀ ਸਤਿ ਸ੍ਰੀ ਅਕਾਲ ਜੀ। ਉਹ ਮੈਂ ਕਿਹਾ ਉਹ ਬੀਬੀਆਂ ਅਹ, ਜਿੱਦਾਂ
ਹੋਰ ਕਿੱਦਾਂ ਹਾਂ ਆ ਜਾਓ
ਹਾਂ ਬੀਬੀਓ ਚਲੋ ਅਸੀਂ ਆਈਆਂ ਤੁਹਾਡੇ ਮਗਰੇ
ਮਿਹਨਤ ਕਰਦੀਆਂ ਉਹ ਦਿਖਾਲ ਦਈਏ ਉਹ ਦਿਖਾਲ ਦੇ।
ਮਿਹਨਤ ਕਰਨੀ ਕੋਈ ਮਾੜੀ ਗੱਲ ਨਹੀਂ ਨਾਲੇ ਹੱਥਾਂ ਦੀ ਕਾਰੀਗਰੀ ਹੈ ਮਹਿੰਗੀ ਇਹ ਚੀਜ਼ ਮਹਿੰਗੀ ਹੋ ਜਾਂਦੀ ਹੈ।
ਹਾਂਜੀ ਇਹਦੇ ਇਹ ਪਿਆਰ ਹੁੰਦਾ ਇਹ ਇੱਕ ਕਿਸਮ ਦਾ।
ਮਸ਼ੀਨਾਂ ਨਾਲ ਪਰ ਨਹੀਂ ਨਹੀਂ ਇਹ ਚੀਜ਼ ਬਹੁਤ ਵਧੀਆ ਬੁ- ਬਣਾਈ ਜਿਹੜੀ ਹੱਥਾਂ ਦੀ ਬਣਾਈ ਆ ਉਹ ਨਹੀਂ ਮਿਲਦੀ ਹੈ ਨਾ?
ਉਹ ਨਹੀਂ ਮਿਲਦੀ।
ਮਸ਼ੀਨਾਂ ਦੇ ਤਾਂ ਜੋ ਮਰਜ਼ੀ ਲੈ ਲਓ ਹੱਥਾਂ ਦੀ ਬਣਾਈ ਤਾਂ ਕੀਮਤੀ ਆ।
ਮੈਂ ਕਹਿੰਦਾ ਕੋਈ ਭਾਗਾਂ ਵਾਲਾ ਹੀ ਪਿੰਡ ਹੋਣਾ ਜਿਹਦੇ ਵਿੱਚ ਇਦਾਂ ਦੇ ਰੰਗ ਤੁਹਾਨੂੰ ਦੇਖਣ ਨੂੰ ਮਿਲਦੇ ਆ।
ਨਹੀਂ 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 ਪਿੰਡਾਂ ਵਿੱਚ ਬਹੁਤ ਕੰਮ ਕਰਦੇ ਆ ਲੋਕ।
ਹਾਂ ਪਰ ਇਹ- ਇਹ ਬਹੁਤ ਘਟ ਗਏ ਹੁਣ ਨਾ ਜਿੱਦਾਂ ਜਿੱਦਾਂ ਸਮਾਂ ਐਡਵਾਂਸ ਹੋਈ ਜਾਂਦਾ ਫਰਕ ਪੈ ਗਿਆ।
ਹਾਂ ਹਾਂ ਪਰ ਹਾਂ ਹਾਂ ਪਿਛਲੇ ਜੇ ਬੱਚੇ ਜੋ ਲੋਕ ਹੈ ਨਾ ਉਹਨਾਂ ਨੂੰ ਸ਼ੌਕ ਆ ਹੱਥੀਂ ਚੀਜ਼ ਬਣਾਉਣੀ ਹੱਥੀਂ ਕੰਮ ਕਰਨਾ। ਅੱਗੇ ਤਾਂ ਦਰੀਆਂ ਬੁਣਦੇ ਸੀ ਹੈ ਨਾ ਘਰਾਂ ਵਿੱਚ
ਅ- ਅੱਗੇ ਜਿਹੜੀਆਂ ਸਕੂਲੇ ਮੈਡਮਾਂ ਹੁੰਦੀਆਂ ਸੀ ਉਹਨਾਂ ਨਿਆਣਿਆਂ ਨੂੰ ਸਕੂਲੇ ਹੋਮਵਰਕ ਦੇ ਕੇ ਤੇ ਸਵੈਟਰ ਬੁਣੀ ਜਾਣੇ ਹਨਾ।
ਉਹਨਾਂ ਸਵੈਟਰ
ਆਪ ਸਵਾਈ ਬੁਣੀ ਜਾਣੀਆਂ
ਹੁਣ ਹੁਣ ਉਹ ਕੰਮ ਹੀ ਨਹੀਂ ਰਹਿ ਗਿਆ।
ਹਾਂ ਨਹੀਂ ਪਰ ਉਹਨਾਂ ਨੂੰ ਹੁਣ ਸਖਤਾਈ ਹੋ ਗਈ ਆ ਹਾਂ ਇਸ ਕਰਕੇ ਕਿ ਬੱਚਿਆਂ ਨੂੰ ਨਹੀਂ ਪੜ੍ਹਾਉਂਦੇ ਨਾ ਫਿਰ ਤਦ ਕਰਕੇ ਨਹੀਂ ਬੁਣਦੀਆਂ।
ਸਖਤਾਈ ਹੋ ਗਈ ਨਾ।
ਵੈਸੇ ਗਲਤ ਸੀਗਾ ਕਿ ਨਹੀਂ ਬੁਣਨਾ ਚਾਹੀਦਾ।
ਹਾਂਜੀ।
ਹਾਂ ਬੱਚਿਆਂ ਨੂੰ ਪੜ੍ਹਾਉਣਾ ਆ ਤੇ ਸਵੈਟਰ ਵਿਹਲੇ ਵੇਲੇ ਬੁਣਨਾ ਹਨਾ।
ਹਾਂ ਉਹ ਚਲੋ ਨਾਲ ਹੀ ਕੰਮ ਉਹ ਵੀ ਕੱਢੀ ਜਾਂਦੀਆਂ ਬੀਬੀਆਂ ਹਾਂਜੀ।
ਇਹ ਗੌਰਮੈਂਟ ਸਕੂਲਾਂ 'ਚ ਹੁੰਦਾ ਸੀਗਾ। ਪ੍ਰਾਈਵੇਟ ਸਕੂਲਾਂ 'ਚ ਨਹੀਂ ਗੌਰਮੈਂਟ ਸਕੂਲਾਂ 'ਚ ਹੁੰਦਾ ਸੀਗਾ ਬਾਕੀ ਚਲੋ ਮਿਹਨਤ ਕਰਨੀ ਬਹੁਤ ਜ਼ਰੂਰੀ ਹੈ ਨਾਲੇ ਆਪਸ 'ਚ ਬਹਿੰਦੀਆਂ ਮਿਲਦੀਆਂ ਗੱਲਬਾਤ ਕਰਦੀਆਂ ਹੱਸਦੀਆਂ ਗੁੱਸੇ ਵੀ ਹੁੰਦੀਆਂ।
ਕਾਕੇ ਜਿਹੜੀਆਂ ਨੌ ਨਵੀਆਂ ਵਹੁਟੀਆਂ ਆਈਆਂ ਹੁੰਦੀਆਂ ਨਾ ਉਹ ਘਰੋਂ ਸਿੱਖ ਕੇ ਥੋੜੀ ਆਉਂਦੀਆਂ। ਮੈਂ ਸਾਰਾ ਕੁਛ ਅਤਾਰ ਦੀ ਬੀਬੀ ਨਹੀਂ ਹੁੰਦੀ ਸੀਗੀ। ਮੈਂ ਉਹਦੇ ਕੋਲੋਂ ਸਿੱਖਿਆ ਸਾਰਾ ਕੁਛ ਸ਼ੌਂਕ ਸੀਗਾ ਸਿੱਖਿਆ ਸਾਰਾ ਕੁਛ ਉਹਦੇ ਕੋਲ।
ਮਤਲਬ ਤੁਹਾਨੂੰ ਸ਼ੌਂਕ ਸੀਗਾ? ਆ ਆ ਜਿਹੜੀਆਂ ਨਵੀਆਂ ਵਿਆਹੀਆਂ ਸੁਣਦੀਆਂ ਸੁਣ ਲਓ ਮਾਤਾ ਦੀ ਗੱਲ। ਮਾਤਾ ਕਹਿੰਦੀ ਵੀ ਮੈਂ ਇੱਥੇ ਆਣ ਕੇ ਸਿੱਖਿਆ ਹੈ, ਅਹ,
ਅਸੀਂ ਵੀ ਇੱਥੇ ਹੀ ਸਿੱਖਿਆ ਆ ਕੇ
ਮੈਂ ਕਿ ਸਾਰਾ ਕੁਛ ਇੱਥੇ ਸਿੱਖਿਆ ਤਾਰ ਦੀ ਬੀਬੀ ਕੋਲੋਂ ਸਿੱਖਿਆ ਸਾਰਾ ਕੁਛ
ਕੁੜੀਆਂ ਕੁੜੀਆਂ ਸਹੁਰੇ ਆਣ ਕੇ ਸਿੱਖਦੀਆਂ ਪੇਕੇ
ਅਸੀਂ ਅ- ਨਹੀਂ ਅਸੀਂ ਪੇਕੇ ਥੋੜ੍ਹਾ ਕੁੜੀਆਂ ਸੌ ਅਸੀਂ
ਹਾਂ।
ਮੈਂ ਵੀ ਜੀ ਇੱਥੇ ਸਿੱਖਿਆ ਸਾਰਾ ਕੁਝ ਤਾਰ ਦੀ
ਆਪਾਂ ਸਹੁਰੇ ਸਿੱਖਿਆ ਅਸੀਂ ਸਾਰਾ ਕੁਝ
ਮੈਂ ਤਾਂ
ਬੀਬੀ ਕੋਲ
ਤੁਸੀਂ ਵੀ ਸਹੁਰੇ ਸਿੱਖਿਆ?
ਕਿਹਾ ਸਹੁਰੇ ਆਣ ਕੇ ਹਾਂ
ਅਸੀਂ ਵੀ ਸਹੁਰੇ ਆ ਕੇ ਸਿੱਖਿਆ।
ਠੀਕ ਹੈ ਜੀ।
ਕਿਉਂਕਿ ਉਦੋਂ ਪਹਿਲਾਂ ਹੁੰਦਾ
ਆ ਲੈ ਬੀਬੀ ਆ ਗਈ ਆ ਤੇ ਇਹਨੇ ਮੈਨੂੰ ਲਾਈ ਹੈ ਕੋਟੀ।
ਹਾਂ ਦੇਖ ਇਹ ਸਵੈਟਰ ਆ ਮੇਰੇ ਭਤੀਜੇ ਦਾ ਬਸ ਹੋ ਗਿਆ ਦੋਨੇ ਪੱਲੇ ਹੋ ਗਏ ਆ।
ਇਹ ਤਾਂ ਆਂਟੀ ਇਹ ਕੀ ਆ? ਕਿੰਨਾ ਕੁ ਤਿਆਰ ਹੋ ਗਿਆ?
ਤੇ ਬਸ ਆਪਾਂ ਆ ਕੱਲ ਨੂੰ ਕਰ ਦੇਣਾ ਇਹ ਹੋਰ ਹੋਰ
ਇੱਕ ਕੱਢ ਦੂੰਗਾ ਦੋ ਚਾਰ ਦਿਨਾਂ ਚ ਕੰਮ? ਕੱਲ ਨੂੰ ਹੀ? ਲੈ ਆਂਟੀ ਡਟੀ ਆ ਬਈ। ਇਹ ਦੋਸਤੋ ਜਿਹੜੇ ਰੰਗ ਪੰਜਾਬ ਦੇ ਪਿੰਡਾਂ ਦੇ ਇਹ ਅਹ, ਮਤਲਬ ਭਾਗਾਂ ਨਾਲ ਹੀ ਦੇਖਣ ਨੂੰ ਮਿਲਦੇ ਆ। ਮਾਲਕ ਯਾਰ ਚੜ੍ਹਦੀ ਕਲਾ ਵਿੱਚ ਰੱਖੇ।
ਪਿਆਰ ਵੀ ਹੁੰਦਾ ਗੁੱਸੇ ਵੀ ਹੁੰਦੇ ਆ ਤੇ ਗੱਲਾਂ ਵਿੱਚ ਦੁੱਖ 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 ਸੁੱਖ ਵੀ ਵੰਡਦੇ ਆ ਦੁੱਖ ਸੁੱਖ ਵੀ ਵੰਡਦੇ ਆ ਇੱਕ ਦੂਸਰੇ ਦੇ ਦਰਦ ਦੇ ਸਹਾਈ ਹੁੰਦੇ ਆ ਕੋਈ ਬਿਮਾਰ ਹੋਵੇ ਉਹਨਾਂ ਦੇ ਦਰਦ ਦੇ ਸਹਾਈ ਹੁੰਦੇ ਆ ਰਲ ਮਿਲ ਕੇ ਇੱਕ ਦੂਸਰੇ ਦੇ ਦੁੱਖ ਪਤਾ ਹੁੰਦਾ ਗੱਲ ਤਾਂ ਇਹ ਹੈ
ਗੁੱਸੇ ਰਾਜੀ ਵੀ ਹੁੰਦਾ ਸੀ ਕਹਿ ਵੀ ਲੈਣਾ ਸੱਟ ਸੁਣ ਵੀ ਲੈਣਾ ਆ ਆਹ ਦੇ ਇਹਦੇ ਵੀ ਸਹਿਮਤ ਹੁੰਦਾ ਆ ਬੰਦਾ ਆ ਆਂਟੀ ਵੀ ਬਣ ਲੈਂਦੀ ਆ ਲੈ ਫੜ ਤੁਸੀਂ ਉਹ ਕਹਿੰਦਾ ਬਣਾਉਣਾ ਆ ਇਹ ਬਣਾਓ
ਅੱਛਾ। ਨਹੀਂ ਇਹ ਆਂਟੀ ਇਹ ਸਿਲਾਈ ਕਿੱਦਾਂ ਮਤਲਬ ਕੋਈ ਹਿਸਾਬ ਕਿਤਾਬ ਹੁੰਦਾ ਕਿੱਧਰ ਦੀ ਕਿੱਦਾਂ?
ਹਾਂ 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 ਇਹ ਬੁਣਤੀ ਜਿਹੜੀ ਹੈ ਨਾ
ਹਾਂਜੀ ਕੁੰਡਿਆਂ ਦਾ ਹਿਸਾਬ ਏਦਾਂ ਕਰੋ ਏਦਾਂ ਆਹ ਦੇਖੋ ਬੁਣਤੀ ਵੀ
ਹਾਂਜੀ।
ਬੁਣਤੀ ਦੇ ਹਿਸਾਬ ਨਾਲ ਪਾਈਦੇ ਹੁੰਦੇ ਆ।
ਪਾਉਂਦੇ ਆਪਾਂ
ਅੱਛਾ ਮਾੜਾ ਪਾ ਕੇ ਦਿਖਾ ਲਿਓ।
ਹਾਂ
ਹਾਂ ਦੇਖੋ ਏਦਾਂ ਪਾ ਦਿਓ ਏਦਾਂ ਪਾ
ਇਹ ਅੱਛਾ।
ਨਮਸਤੇ ਤੂੰ ਤਾਂ ਮੈਂ ਕਿਹਾ ਬੁਲਾਇਆ ਮੈਂ ਤੂੰ ਬੋਲੀ ਨਹੀਂ
ਉਹ ਉਂਗਲ ਰੱਖਣ ਦਾ ਹਿਸਾਬ ਕਿਤਾਬ ਆ ਨਾ।
ਹਾਂ ਹਾਂ ਕੋਈ ਕਿੱਦਾਂ ਬੁਣਦਾ ਕੋਈ ਕਿੱਦਾਂ ਬੁਣਦਾ ਬਸ ਬੁਣਤੀ ਦਾ ਹਿਸਾਬ ਹੁੰਦਾ।
ਇੱਥੇ ਖੜੇ ਸੀਗੇ ਖੜੇ ਤੇ ਮੈਂ ਇੱਥੇ ਦੁਕਾਨ ਮੂਹਰੇ ਸੀਗੀ ਤੁਸੀਂ ਦੇਖਿਆ ਹੀ ਨਹੀਂ ਆ ਗਈ ਏਦਾਂ ਕਰ
ਠੀਕ ਹੈ
ਰਸਤੇ ਆ ਆ ਤਿੰਨਾਂ ਦਾ ਇੱਕ ਕਰਨਾ।
ਬਸ ਕੱਲ ਹੀ ਆਈ ਸ਼ਾਮੀ ਆਏ ਸੱਤ ਵਜੇ।
ਹਾਂ
ਲਓ ਵੀ ਦੋਸਤੋ ਇਹ ਪੰਜਾਬ ਦੇ ਪਿੰਡਾਂ ਦਾ ਰੰਗ ਜਿਹੜਾ ਇਹ ਤੁਹਾਨੂੰ ਸਿਰਫ ਚੀਜ਼ਾਂ ਪਿੰਡਾਂ 'ਚ ਹੀ ਦੇਖਣ ਨੂੰ ਮਿਲਦੀਆਂ।
ਹਾਂ ਹਾਂ
ਤੇ ਚਲੋ ਇੰਨਾ ਕੁ ਗੱਲਾਂ ਕਰਦੇ ਹੋਏ ਤੁਹਾਡੇ ਤੋਂ ਆਗਿਆ ਮੰਗਦੇ ਜੀ ਮੈਨੂੰ ਦਿਓ ਆਗਿਆ ਮੈਂ ਤੁਹਾਡਾ ਆਪਣਾ ਮੋਟੇ ਹਾਂਜੀ?
ਤੂੰ ਕਿੱਥੋਂ ਆਇਆ
ਇੱਥੇ ਆਇਆ ਨਗਰ ਕੀਰਤਨ ਨਾਲੋਂ
ਆਏ ਨਗਰ ਕੀਰਤਨ ਨਾਲ ਸੀਗੇ
ਨਗਰ ਕੀਰਤਨ ਹਾਂਜੀ।
ਅੱਛਾ ਅੱਛਾ।
ਉਹ ਮੈਂ ਵਿੱਚ ਦੀ ਸ਼ਾਰਟਕਟ ਹੋ ਗਿਆ ਮੈਂ ਮਗਰ ਰਹਿ ਗਿਆ ਸੀ।
ਆ ਗਏ
ਠੀਕ ਹੈ।
ਆ ਗਿਆ ਨਗਰ ਕੀਰਤਨ ਦਾ।
ਹਾਂਜੀ ਹਾਂਜੀ ਆ ਗਿਆ।
thank you.